ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਆ ਪਿੰਡ ਮਹਿਲ ਖੁਰਦ, ਤਹਿਸੀਲ ਮਹਿਲ ਕਲਾਂ ਤੇ ਜ਼ਿਲ੍ਹਾ ਬਰਨਾਲਾ। ਆਪਾਂ ਬਾਈ ਹੋਰਾਂ ਕੋਲੇ ਪਹਿਲੀ ਵਾਰੀ ਆਏ ਆ ਤੇ ਕੰਮ ਰੈਗੂਲਰ ਚੱਲਦਾ ਵਪਾਰ ਦਾ। ਝੋਟੀਆਂ ਦਿਖਾਵਾਂਗੇ ਸੱਜਣੋ ਤਿੰਨ, ਮੁੰਡਾ ਵੀ ਨਵਾਂ ਜਿਹੜਾ ਕੰਮ ਕਰਦਾ ਵਪਾਰ ਦਾ। ਝੋਟੀਆਂ ਤਿੰਨ ਦਿਖਾਵਾਂਗੇ ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਤਿੰਨਾਂ ਝੋਟੀਆਂ ਦੇ ਵੀਡੀਓ 'ਚ ਹੀ ਰੇਟ ਕਰਾਵਾਂਗੇ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਜੀ।
ਮੇਰਾ ਨਾਮ ਵੀਰੇ ਕਾਲਾ, ਪਿੰਡ ਮਹਿਲ ਖੁਰਦ। ਹਾਂ, ਉਮਰ ਹੈਗੀ ਆ ਵੀਰੇ ਮੇਰੀ ਵੀਹ ਸਾਲ।
ਉਮਰ ਕਿੰਨੀ ਆ? ਵੀਹ ਸਾਲ।
ਹਾਂ ਵੀਰੇ,
ਕਿੰਨਾ ਟਾਈਮ ਹੋ ਗਿਆ ਇਹ ਮਹਿਕਮੇ 'ਚ ਆਏ ਨੂੰ?
ਊਂ ਤਾਂ ਵੀਰੇ ਸਾਡੇ ਪੀੜ੍ਹੀਆਂ ਜੀ ਆ, ਮੈਨੂੰ ਹੋ ਗਏ ਬਈ ਦੋ ਤਿੰਨ ਕੁ ਸਾਲ ਹੋ ਗਏ ਵੀਰੇ।
ਦੋ ਤਿੰਨ ਸਾਲ।
ਹਾਂ ਹਾਂ, ਵਧੀਆ ਜਾਊ।
ਐਕਸਪੀਰੀਅੰਸ ਵਧੀ ਜਾਊਗਾ ਜਿਵੇਂ ਜਿਵੇਂ ਆਉ ਵਪਾਰ।
ਹਾਂ, ਯਾਨੀ ਕਿ ਉਹ ਪਹਿਲਾਂ ਤੋਂ ਹੀ ਆਉਂਦਾ।
ਯਾਰ ਜੇ ਕਰ ਲਈਏ ਗੱਲ, ਬਾਈ ਕਹਿੰਦਾ ਆਪਣੇ ਖੂਨ 'ਚ ਆ, ਮੇਨ ਕੰਮ ਆ ਜਿਹੜਾ।
ਹਾਂ,
ਨਾਲ ਨਾਲ ਦੁੱਧ ਦਾ ਕੰਮ ਵੀ ਆ, ਆ ਨਾਲ ਨਾਲ ਹੈਗਾ ਦੁੱਧ ਦਾ ਸਿਸਟਮ ਵੀ।
ਦੁੱਧ ਦਾ ਕੰਮ ਵੀ ਆ ਬਈ ਆਪਣਾ।
ਇੱਧਰ ਵੀ ਮਾਰਦੇ ਦਰਸ ਕੈਮਰਾ, ਪਸ਼ੂ ਕਾਫੀ ਖੜੇ ਨੇ ਬਾਈ ਕੋਲੇ। ਇੱਕ ਗੱਲ ਹੋਰ ਦੱਸ ਦੇਣਾ, ਜਿਹੜੇ ਸੱਜਣ ਦਾ ਵਪਾਰੀ ਦਾ ਨਾਲ ਨਾਲ ਦੁੱਧ ਦਾ ਕੰਮ ਆ, ਉਹ ਉਹਦੇ ਫੇਲ ਹੋਣ ਦੇ ਚਾਂਸ ਨੇ ਜਿਹੜੇ ਮਤਲਬ ਜ਼ੀਰੋ ਪਰਸੈਂਟ ਜੀ ਆ ਜਾਂਦੇ ਨੇ, ਕਿਉਂਕਿ ਜੇ ਕੋਈ ਮੈਂ ਅੜਦੀ ਆ ਦੁੱਧ ਤੇ ਲਾ ਲੈਂਦਾ ਬਾਈ।
ਹਾਂ, ਦੁੱਧ ਤੇ ਲਾ ਲਾ ਮੈਂ ਇੱਧਰੋਂ ਹੀ ਗੱਲ ਆ।
ਸਟਾਰਟ ਕਿਹੜੇ ਬੰਨਿਓ ਕਰੀਏ ਦੱਸ? ਇੱਥੋਂ ਕਰੀਏ।
ਹਾਂ,
ਆਹ ਝੋਟੀ ਤੇ ਮਾਰਦੇ ਤਰਸ ਕੈਮਰਾ ਦਾ, ਤੋੜ ਦੇ ਖੋਲ ਕੇ ਨੂੰ। ਸੂਆ ਕਿਹੜਾ ਦਾ?
ਇਹ ਦੂਜੇ ਸੂਏ ਆ, ਤੀਜੇ ਵੀਰੇ, ਸੌਰੀ।
ਆ ਸੂਆ ਤੀਜਾ।
ਹਾਂ,
ਆ ਜਾਣਕਾਰੀ ਸਾਰੀ ਜੈਨੂਅਨ ਦੀ।
ਬਾ ਓਕੇ ਵੀਰੇ ਜਮਾਂ।
ਆ ਸੂਆ ਹੈਗਾ ਤੀਜਾ, ਝੋਟੀ ਕੱਦ ਕਾਠ ਚ ਵੀ ਠੀਕ ਆ ਤੇ ਲੰਬੀ ਲੰਬੀ ਵੀ ਆ। ਉਹ ਕਈ ਵਾਰੀ ਸਾਤੋਂ ਪਸ਼ੂ ਘਬਰਾ ਜਾਂਦੇ ਨੇ।
ਹੂੰ ਇਹਨੂੰ ਵੀਰੇ ਹੋ ਗਿਆ ਦਸ ਦਿਨ, ਹਜੇ ਮੈਲੇ ਨੂੰ ਚੱਲਣਾ
ਕਿੰਨੇ ਦਿਨ ਦੀ ਸੂਈ ਆ ਬਾਈ? ਦਸਾਂ ਦਿਨਾਂ ਦੀ ਸੂਈ ਆ, ਮੈਲੇ ਲੱਗੀ ਨਹੀਂ।
ਨਾ, ਮੈਲੇ ਲੱਗੀ ਨੀ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਮਾਰੇ ਵੀਰੇ ਕੱਟਾ।
ਦੁੱਧ ਕਿੰਨਾ ਹੁਣ?
ਦੁੱਧ ਇਹਦੇ ਮਾ ਹੈਗਾ ਵੀਰੇ ਗਿਆਰਾਂ ਕਿਲੋ ਜਮਾ ਕੰਡੇ ਵਾਲਾ, ਚਾਹੇ ਹਾਂ ਚਾਹੇ ਤਿੰਨ ਟਾਈਮ ਚੋਲੇ ਕੋਈ, ਚਾਹੇ ਚਾਰ ਟਾਈਮ ਚੋਲੇ।
ਗਿਆਰਾਂ ਕੰਡੇ ਵਾਲਾ। ਤਾਂ ਦੁੱਧ ਸੱਜਣੋਂ ਕੰਡੇ ਵਾਲਾ ਹੈਗਾ ਗਿਆਰਾਂ ਕਿਲੋ। ਆਰਡਰ ਦੀ ਸ਼ੇਪ ਆ ਜਿਹੜੀ, ਸ਼ੇਪ ਆਰਡਰ ਦੀ ਚੰਗੀ ਆ ਤੇ ਚਵਾਈ ਦਾ ਜਿਹੜਾ ਸਮਾਂ ਉਹ ਹਜੇ ਪਏ ਨੇ ਤਿੰਨ ਚਾਰ ਘੰਟੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਇੱਥੇ ਤੋਂ ਤਰਸ ਕੱਦ ਕੁੱਦ ਦਾ ਕਰਾ ਦਿੰਦਾ ਜਾ ਓਏ। ਕੱਦ ਕੁੱਦ ਵੀ ਝੋਟੀ ਦਾ ਚੰਗਾ ਤੇ ਬਾਡੀ ਬੂਡੀ ਦੀ ਵੀ ਚੰਗੀ ਆ, ਚੜਾਈ ਚੜੂਈ ਚ ਆ ਗਈ ਬਾਡੀ ਉੱਤੋਂ। ਤੇ ਇੱਥੋਂ ਥਣ ਥਣੌਟ ਦਿਖਾ ਦੇ। ਚਵਾਈ ਦੀ ਕਿਵੇਂ ਆ ਬਾਈ?
ਚਵਾਈ ਵੀਰੇ ਜਮਾ ਹੀ ਇੱਕ ਨੰਬਰ ਆ ਗਈ।
ਇੱਕ ਨੰਬਰ।
ਹਾਂ ਜਮਾ ਕੱਟਾ ਵੀਰੇ ਮਗਰ।
ਬੱਚਾ ਕੀ ਦੱਸਿਆ ਸੀ ਨਾਲ ਇਹਦੇ? ਆ ਨਾਲ ਇਹਦੇ ਆ ਗਿਆ ਬੁੱਲ ਹਨਾ, ਮੇਲ ਕਾਫ ਆ ਗਿਆ।
ਹਾਂ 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 ਗਿਆਰਾਂ ਕਿਲੋ ਜਮਾ ਰੈਡੀ ਆ ਵੀਰੇ, ਇਹ ਮੈਲੇ ਨੂੰ ਲੱਗਣਾ ਇਹਨੇ ਜਮਾ ਕੰਡੇ ਧਰਨ ਵਾਲਾ।
ਅੱਜ ਗਿਆਰਾਂ ਕਿਲੋ ਤਿਆਰ ਹੈ, ਕੰਡੇ ਧਰਨ ਵਾਲਾ। ਲੀਟਰ ਦਾ ਬਾਰਾਂ ਤੇਰਾਂ ਮਾਰ ਦਾਂਗੇ।
ਹਾਂ, ਲੀਟਰ ਦਾ ਬਾਰਾਂ ਤੇਰਾਂ ਮਾਰਨਾ।
ਆ ਲੀਟਰਾਂ 'ਚ ਬਾਰਾਂ ਤੇਰਾਂ ਕਰ ਦੂਗੀ, ਕੰਡੇ ਵਾਲਾ ਕਰ ਦੂਗੀ ਗਿਆਰਾਂ ਕਿਲੋ।
ਹਾਂ,
ਪੈਸੇ ਕਿੰਨੇ ਲਵਾਂਗੇ ਇਹਦੇ?
ਮੁੱਲ ਤਾਂ ਵੀਰੇ ਜਿੰਨਾ ਮਰਜ਼ੀ ਕਰਵਾ ਲਾ, ਪਚਾਸੀ ਹਜ਼ਾਰ।
ਬਾਲਾ ਕਰਾਉਂਦੀ ਨਹੀਂ ਆਪਾਂ, ਜੈਨੂਅਨ ਮੁੱਲੇ ਕਰਦੇ।
ਹਾਂ, ਪਚਾਸੀ ਹਜ਼ਾਰ ਦੀ। ਹਾਂ ਨਹੀਂ
ਹਾਂ ਨਾ ਹੈਗੀ ਆ ਪਚਾਸੀ ਦੀ, ਮਾਨਤਾਨ ਕਰ ਦਿਆਂਗੇ ਜੋ ਆ ਮਾਨਤਾਨ ਬਾਈ ਕਹਿੰਦਾ ਛੋਟ ਛੱਪਾ ਕਰ ਦਿਆਂਗੇ।
ਮਾਨ ਤਾਨ ਛੋੜ ਸੱਪਾ ਚੱਲ ਹੋ ਜਾਊ।
ਇੱਥੋਂ ਦਿਖਾ ਦੇ ਤਰ ਆਰਡਰ ਓਏ, ਕਿਉਂਕਿ ਚਵਾਈ ਦਾ ਸਮਾਂ ਪਿਆ, ਆਰਡਰ ਝੋਟੀ ਚੰਗਾ ਬਣਾਉਂਦੀ ਆ।
ਹਾਂ
ਚਵਾਈ ਚਬੂਈ ਦੀ ਬਾਈ ਕਹਿੰਦਾ ਓਕੇ ਦੀ ਰਿਪੋਰਟ ਆ। ਬਾਕੀ ਜਿਹੜੇ ਸੱਜਣ ਨੂੰ ਯਾਰ ਪਸੰਦ ਆਊਗੀ ਚੀਜ਼ ਹੈ ਨਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਤੇ ਹੁਣ ਮਾਰਦੇ ਤਰਸ ਆ ਝੋਟੀ ਤੇ ਉਹ ਦੋ ਨੰਬਰ ਵਾਲੀ ਤੇ। ਇਹਦੀ ਬਾਡੀ ਬੂਡੀ ਕੱਬੀ ਆ ਹਨਾ, ਇਹ ਜਿਵੇਂ ਆਪਾਂ ਕਹਿ ਦੇਣਾ ਵੀ ਗੁੱਦ ਵਾਲੀ ਆ ਗਈ ਹੈ ਨਾ।
ਹਾਂ ਵੀਰੇ ਜਮਾ ਚੀਜ਼ ਆ। ਹਾਂ, ਕੁਆਲਿਟੀ ਹੈ ਇਹ।
ਹਾਂ, ਇਹ ਆ ਗਈ ਗੁੱਦ ਵਾਲੀ ਝੋਟੀ। ਇਹ ਵੀ ਤੋੜ ਦੇ ਖੋਲ ਕੇ ਨਾਲ ਨਾਲ ਦੀ ਡਿਟੇਲ ਦੱਸ ਦੇ। ਸੂਆ ਕਿਹੜਾ ਇਹਦਾ?
ਇਹ ਦੂਜੇ ਸੂਈ ਆ ਵੀਰੇ।
ਸੂਆ ਦੂਜਾ। ਉਹ ਸਿੰਗ ਭੋਰਾ ਕਿ ਖੁੱਲਾ ਹਨਾ।
ਹਾਂ ਹਾਂ ਹਾਂ, ਸਿੰਗ ਖੁੱਲਾ।
ਹਾਂ, ਕੱਲਾ ਸਿੰਗ ਨਾ ਬਸ ਦੇਖਿਓ, ਹੋਰ ਪਾਸਿਓਂ ਕੋਈ ਕਮੀ ਨਹੀਂ ਹੈਗੀ।
ਹਾਂ ਹਾਂ
ਬਾਡੀ ਬੂਡੀ ਦੀ ਗੱਲ ਕਰ ਲਈਏ ਤੇ ਥਣ ਥੁਣ ਦੀ ਗੱਲ ਕਰ ਲਈਏ ਤੇ ਇਹਦੀ ਲੰਬਾਈ ਲੰਬੂਈ ਦੀ ਗੱਲ ਕਰ ਲਈਏ। ਇੱਥੋਂ ਲੰਬਾਈ ਲੰਬੂਈ ਦਿਖਾ ਦੇ ਤਰਸ। ਕੱਦ ਵਿੱਡ ਵੀ ਝੋਟੀ ਦਾ ਚੰਗਾ ਆ ਗਿਆ ਤੇ ਗੁੱਦ ਵਾਲੀ ਝੋਟੀ ਆ ਗਈ, ਜਿਵੇਂ ਆਪਾਂ ਕਹਿੰਦੇ ਨੇ ਪਹਿਲਣਾ ਹੁੰਦੀਆਂ ਨੇ ਨਾ ਨਵੇਂ ਹਾਣ 'ਚ, ਉਸ ਟਾਈਪ ਦੀ ਝੋਟੀ ਆ ਗਈ ਇਹ।
ਹਾਂ।
ਉੱਤੋਂ ਚੜਾਈ ਚੜੂਈ ਵੀ ਬਹੁਤ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਵੀਰੇ ਦੋ ਦਿਨ ਬੌਲਿਓਂ ਸਾਫ ਜਮਾ, ਦੋ ਦਿਨ ਹੋਇਆ ਸੂਈ ਜਮਾ।
ਦੋ ਦਿਨ। ਬੌਲੇ ਚੋਂ ਸਾਫ਼ ਹੈ। ਕਿੰਨਾ ਕੁ ਬੌਲਾ ਹੋਊਗਾ ਹੁਣ?
ਬੋਲਾ ਵੀਰੇ ਹੋ ਗਈ ਮੈਂ ਨੌ ਕਿਲੋ ਤੋਂ ਸਟਾਰਟ ਹੋ ਗਈ।
ਨੌ ਕਿਲੋ ਡੰਗ ਦੋ ਡੰਗ ਬੌਲਾ ਚਵਾ ਦਿਆਂਗੇ।
ਹਾਂ ਚਵਾ ਦਾਂਗੇ।
ਆ ਡੰਗ ਦੋ ਡੰਗ ਬਾਈ ਕਹਿੰਦਾ ਨੌ ਕਿਲੋ ਬੌਲਾ ਇਹਦਾ ਆਪਾਂ ਚਵਾ ਦਾਂਗੇ, ਇਹੀ ਗੱਲ ਨਹੀਂ। ਸੂਈ ਹੈਗੀ ਆ ਦੋ ਦਿਨਾਂ ਦੀ।
ਮਗਰ ਕੱਟੀ।
ਆ ਮਾਂਗਰ ਇਹਦੇ ਬਾਈ ਕਹਿੰਦਾ ਕੱਟੀ ਆ, ਉਹ ਇੱਕ ਨਾਲ ਇੱਕ ਨਗੀਨਾ ਫ੍ਰੀ ਆ। ਜਿਵੇਂ ਕਈ ਸੱਜਣ ਸ਼ੌਕੀਨ ਹੁੰਦੇ ਨੇ ਤਰਸ ਵੀ ਆਪਾਂ ਨੂੰ ਕੱਟੀ ਦੀ ਲੋੜ ਆ, ਉਹ ਸਿਸਟਮ ਆ। ਤੇ ਮੈਂ ਠੰਡੀ ਆ, ਥਣ ਥੁਣ ਵੀ ਚੰਗਾ ਲੱਗਿਆ ਤੇ ਝੋਲ ਝੂਲ ਵੀ ਜਿਵੇਂ ਗਾਵਾਂ ਦੇ ਹੁੰਦੀ ਆ ਉਹ ਸਿਸਟਮ ਆ। ਤੇ ਹਜੇ ਜਿਵੇਂ ਜਿਵੇਂ ਇਹ ਦੁੱਧ ਤੇ ਚੱਲੂਗੀ, ਜਿਹੜੇ ਬਲ ਬੁਲ ਨੇ ਲੇਵੇ ਚ, ਉਹ ਬਲ ਬੁਲ ਸਾਰੇ ਇਹ ਕੱਢਦੀ ਜਾਊਗੀ ਪਿਛਾਂਹ ਤੋਂ।
ਦੁੱਧ ਦੇ ਦੂੰ ਮੈਂ ਵੀਰੇ ਪੰਦਰਾਂ ਕਿਲੋ ਦੀ ਗਾਰੰਟੀ ਦੇ ਦਾਂਗਾ ਮੈਂ, ਪੰਦਰਾਂ ਦੀ ਗਾਰੰਟੀ ਦੇ ਦੂੰ।
ਪੰਦਰਾਂ ਦੀ ਗਾਰੰਟੀ ਦੇ ਆ ਬਾਈ ਪੰਦਰਾਂ ਕਹਿੰਦਾ ਯਾਰ, ਚਾਹੇ ਚੌਦਾਂ ਮੰਨ ਕੇ ਲੈ ਜਿਓ।
ਹਾਂ ਪੰਦਰਾਂ ਜਮੇ ਖੁੱਲ੍ਹਾ ਹੀ ਦਊ ਬਈ।
ਚਬਾਈ ਚਬੂਈ ਦੀ ਕਿਵੇਂ ਆ?
ਮੈਂ ਇੱਕ ਨੰਬਰ ਹੀ ਆ ਬਈ ਜਮਾ।
ਇੱਥੋਂ ਤਰਸ ਲੰਬਾਈ ਲੰਬੂਈ ਦਿਖਾ ਦੇ ਪਿਛਾਂਹ ਨੂੰ ਹੋ ਕੇ। ਹੁਣ ਟੋਪੀ ਉਤਰੀ ਹੋਈ ਆ ਨਾ ਇੱਕ ਸਿੰਘ ਦੀ, ਆ ਟੋਪੀ ਜ਼ਰੂਰ ਉਤਰੀ ਹੋਈ ਆ ਸਿੰਘ ਦੀ, ਫੇਸ ਕੁਆਲਿਟੀ ਤੇ ਵੀ ਮਾਰਦੀ।
ਹਾਂ ਟੋਪੀ ਜ਼ਰੂਰ ਉਤਰੀ ਹੋਈ।
ਤੇ ਹੋਰ ਪਾਸੋਂ ਯਾਰ ਕਿਸੇ ਪਾਸੋਂ ਝੋਟੀ 'ਚ ਕੋਈ ਕਮੀ ਨਹੀਂ, ਇੱਕ ਸਿੰਗ ਜ਼ਰੂਰ ਭੋਰਾ ਖੁੱਲਾ ਆ ਗਿਆ। ਤੇ ਨਾਲ ਇਹਦੇ ਕੱਟੀ ਆ ਬਾਈ ਹਨਾ?
ਹਾਂ ਇਹਦੇ ਮਗਰ ਵੀਰੇ ਕੱਟੀ।
ਹਾਂ, ਉਹ ਨਾਲ ਇਹਦੇ ਕੱਟੀ ਆ ਗਈ। ਇਹਦੇ ਪੈਸੇ ਕਿੰਨੇ ਲਵਾਂਗੇ?
ਮੁੱਲ ਤਾਂ ਵੀਰੇ ਇਹਦਾ ਇੱਕ ਦਸ ਆ, ਇੱਕ ਇੱਕ ਪੰਜ ਦੀ।
ਕਿੰਨੇ ਦੇ ਦਾਂਗੇ?
ਹਾਂ ਮੈਂ
ਪੂਰਿਆਂ ਪਾਰਿਆਂ ਦੀ ਹੋ ਜੂ, ਪੂਰਿਆਂ ਦੇ ਏੜ ਗੇੜ ਹੋ ਜੂ ਕੇਸ।
ਹੈਂ ਪੂਰੇ ਦਾ ਵੀ ਕਰ ਦਾਂਗੇ ਕਰ
ਹਾਂ, ਪੂਰਿਆਂ ਦੇ ਏੜ ਗੇੜ ਹੀ ਹੋ ਜੂਗਾ ਕੇਸ ਆ। ਫੋਨ ਮਿਲਿਆ ਲਿਓ ਬਾਈ ਨੂੰ, ਇਹੀ ਜੀ ਗੱਲ ਨਹੀਂ।
ਹਾਂ
ਝੋਟੀ ਚੰਗੀ ਆ। ਤੇ ਹੁਣ ਮਾਰਦੇ ਤਾਂ ਤਿੰਨ ਨੰਬਰ ਵਾਲੀ ਤੇ ਕੈਮਰਾ। ਇਹਦਾ ਸੂਆ ਕਿਹੜਾ ਜੀ?
ਇਹ ਦੂਜੇ ਸੂਈ ਆ ਵੀਰੇ।
ਇਹਦਾ ਦੂਜਾ।
ਹਾਂ ਇਹਨੂੰ ਹੋ ਗਿਆ ਵੀਰੇ ਅੱਠ ਨੌ ਦਿਨ ਹੋ ਗਏ ਇਹਨੂੰ ਮਗਰ ਕੱਟੀ।
ਇਹ ਕਿੰਨੇ ਕੁ ਦਿਨ ਦੀ ਸੂਈ ਆ ਬਾਈ? ਇਹ ਇਹ ਅੱਠਾਂ ਨੌਂ ਦਿਨਾਂ ਦੀ ਸੂਈ ਆ।
ਹਾਂ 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 ਦਰਮਿਆਨਾ ਆ ਗਿਆ।
ਹਾਂ, ਇਹਦਾ ਕੱਦ ਥੋੜਾ ਜਿਹਾ ਦਰਮਿਆਨਾ ਆ ਗਿਆ ਉਹਨਾਂ ਦੇ ਮੁਕਾਬਲੇ ਹਨਾ।
ਹਾਂ ਹਾਂ ਹਾਂ
ਆ ਇਹਦਾ ਕੱਦ ਦਰਮਿਆਨਾ, ਲੰਬੀ ਲੰਬੀ ਠੀਕ ਆ ਝੋਟੀ।
ਹਾਂ
ਤੋਰ ਦੋ ਜੀ ਖੋਲ ਕੇ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਵੀਰੇ ਕੱਟੀ।
ਇਹਦੇ ਨਾਲ ਵੀ ਕੱਟੀ ਆ।
ਹਾਂ ਹਾਂ ਦੁੱਧ ਇਹਦੇ ਥੱਲੇ ਬਈ ਗਿਆਰਾਂ ਕਿਲੋ ਜਮਾ ਕੰਡੇ ਵਾਲਾ,
ਦੁੱਧ ਕਿੰਨਾ ਹੋਣਾ ਇਹਦੇ ਥੱਲੇ? ਗਿਆਰਾਂ ਕੰਡੇ ਵਾਲਾ, ਲੀਟਰ ਤੇਰਾਂ ਆ, ਕਿਲੋ ਗਿਆਰਾਂ, ਲੀਟਰ ਸਾਢੇ ਬਾਰਾਂ ਤੇਰਾਂ ਹੋ ਜਾਣਗੇ, ਕਿਉਂਕਿ ਲੀਟਰਾਂ 'ਚ ਝੱਗ ਚੱਪਾ ਸਿਸਟਮ ਬਣ ਜਾਂਦਾ ਹੁੰਦਾ ਸਾਰਾ।
ਲੀਟਰ ਤੇਰਾਂ। ਹਾਂ
ਕੰਡੇ ਤੇ ਤੋਲ ਦੇਣਾ ਉਹਨੇ, ਚਾਹੇ ਉਹ 'ਚ ਝੱਗ ਹੋਵੇ ਚਾਹੇ ਦੁੱਧ ਹੋਵੇ। ਉਹ ਝੋਟੀ ਨਵੇਂ ਹਾਣ ਚ ਆ, ਲੰਬੀ ਤਾਂ ਬਹੁਤ ਆ, ਲੰਬਾਈ ਦੀ ਕੋਈ ਕਮੀ ਨਹੀਂ ਝੋਟੀ ਦੀ। ਜੇ ਗੱਲਬਾਤ ਕਰ ਲਈਏ, ਲੰਬੀ ਪੂਰੀ ਆ।
ਹੂੰ
ਕੱਦ ਆ ਜਿਹੜਾ ਕੱਦ ਥੋੜਾ ਜਿਹਾ ਦਰਮਿਆਨਾ, ਕੋਈ ਛੋਟਿਆਂ 'ਚ ਨਹੀਂ ਆਉਂਦਾ, ਦਰਮਿਆਨਿਆਂ 'ਚ ਆ ਗਿਆ, ਕਿਉਂਕਿ ਉਹ ਮੱਝਾਂ ਜਿਹੜੀਆਂ ਦੂਜੇ ਬੰਨੇ ਦਿਖਾਈਆਂ ਨੇ ਮੈਂ, ਉਹਨਾਂ ਦਾ ਕੱਦ ਆ ਗਿਆ ਥੋੜਾ ਜਿਹਾ ਵੱਡਾ, ਉਹ ਥੋੜੇ ਵੱਡੇ ਕੱਦ 'ਚ ਆ ਗਈਆਂ ਉਹਨਾਂ ਦੇ ਮੁਕਾਬਲੇ।
ਹਾਂ
ਉਹਨਾਂ ਦੇ ਨੇੜੇ ਖੜੀ ਤੁਹਾਨੂੰ ਇਹ ਦਰਮਿਆਨੀ ਲੱਗੂਗੀ। ਅਗਲੇ ਬੰਨੇ ਦਿਖਾ ਦੇ ਧਰ, ਇੱਧਰਲੇ ਬੰਨੇ ਲਿਆ। ਥਣ ਥੋਣੇ ਦਾ ਚੰਗਾ ਲੱਗਦਾ। ਚਬਾਈ ਚਬੂਈ ਦੀ ਕਿਵੇਂ ਆ?
ਚਵਾਈ ਵੀ ਜਮਾ ਪਾਸ ਜਮਾ ਓਕੇ।
ਹੋਕੀ ਆ ਜਮਾਂ ਆ। ਬਾਕੀ ਵਪਾਰੀ ਯਾਰ, ਵਪਾਰੀ ਸੱਜਣ ਦਾ ਚਬਾਈ ਦੇ ਤਕਰੀਬਨ ਤਕਰੀਬਨ ਜਾਨਵਰ ਪਾਸ ਹੀ ਲੈ ਕੇ ਆਉਂਦੇ ਹੁੰਦੇ ਨੇ।
ਹਾਂ ਪਾਸ ਕਰਕੇ ਲੈਣਾ ਨਾ।
ਤੇ ਬਾਕੀ ਫੇਰ ਵੀ ਯਾਰ ਜਿਹੜੇ ਸੱਜਣ ਨੂੰ ਪਸੰਦ ਆਉਂਦੀ ਆ ਚੀਜ਼ ਹਨਾ, ਉਹਦਾ ਹੱਕ ਹੁੰਦਾ ਬਾਈ ਨੇੜੇ ਆ ਕੇ ਪਾਸ ਕਰਕੇ ਲੈ ਜਾਣਾ।
ਹਾਂ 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 ਜ਼ਰੂਰੀ ਗੱਲ ਆ ਵੀ ਪੈਸੇ ਲੈਣੇ।
ਇਹ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਦੇ ਦੂ ਬਈ, ਆਪਾਂ ਐਵੇਂ ਕਹਿ ਦਈਏ ਪੰਦਰਾਂ ਸੋਲਾਂ ਹਨਾ, ਯਾਨੀ ਕਿ ਤੇਰਾਂ ਕਿਲੋ ਜਮਾ ਖੁੱਲਾ ਚਵਾ ਦੂ।
ਹੂੰ ਹਾਂ, ਬਾਰਾਂ ਤੇਰਾਂ ਕਿਲੋ ਚਬਾ ਦੂ।
ਹਾਂ ਹਾਂ
ਆ ਕਿਲੋ ਕਿਲੋ ਚਾਹੇ ਘੱਟ ਮੰਨ ਲਓ, ਕੋਈ ਚੱਕਰ ਨਹੀਂ ਵੀ ਬਾਰਾਂ ਤੇਰਾਂ ਵੀ ਚਬਾ ਦੂਗੀ। ਲੰਬਾਈ ਲੰਬੂਈ ਚੰਗੀ ਆ।
ਹਾਂ
ਤੇ ਆ ਨਵੇਂ ਹਾਣ ਚ ਗਈ, ਦੋ ਚਾਰ ਸੂਏ ਲੰਘਾ ਦੂਗੀ ਅੱਗੇ ਤੁਹਾਡੇ।
ਹਾਂ ਹਾਂ ਇਹਦੇ ਮਾਰੀ ਕੱਟੀ।
ਤੇ ਨਾਲ ਇਹਦੇ ਵੀ ਕੱਟੀ ਆ ਗਈ ਤੇ ਆਹ ਝੋਟੀ ਮਗਰ ਵੀ ਕੱਟੀ ਆ ਗਈ। ਤੇ ਜਿਹੜੀ ਇੱਕ ਨੰਬਰ ਤੇ ਦਿਖਾਈ ਸੀ ਉਹਦੇ ਨਾਲ ਹੈਗਾ ਮੇਲ ਕਾਫ।
ਹਾਂ ਬਿਲਕੁਲ।
ਇਹਦੇ ਪੈਸੇ ਕਿੰਨੇ ਲਵਾਂਗੇ ਤਿੰਨ ਨੰਬਰ ਦੀ ਝੋਟੀ ਦੇ?
ਇਹਦੇ ਲਵਾਂਗੇ ਵੀਰੇ ਪਚਾਸੀ ਹਜ਼ਾਰ ਲਵਾਂਗੇ।
ਇਹਦਾ ਲਵਾਂਗੇ ਪਚਾਸੀ, ਮਾਨਤਾਨ ਛੋਟ ਛੱਪਾ ਉਹਦੇ ਚੋਂ ਕਰ ਦਿਆਂਗੇ।
ਹਾਂ ਹਾਂ ਹੋ ਜੂ, ਹਾਂ ਹਾਂ ਹੋ ਜੂ।
ਹਾਂਜੀ, ਨੰਬਰ ਬੋਲ ਦਿਓ ਆਪਣਾ।
ਨੰਬਰ ਹੈਗਾ ਵੀਰੇ ਆਪਣਾ ਅਠਾਨਵੇਂ ਸੱਤ ਸੌ ਬਹੱਤਰ ਇਕਵੰਜਾ ਜ਼ੀਰੋ ਅੜਤਾਲੀ, ਅਠਾਨਵੇਂ ਸੱਤ ਸੌ ਬਹੱਤਰ ਇਕਵੰਜਾ ਜ਼ੀਰੋ ਅੜਤਾਲੀ।
ਇੱਕ ਵਾਰੀ ਫਿਰ ਬੋਲ ਦਿਓ। ਆ ਸੰਪਰਕ ਬਾਈ ਨਾਲ ਕਰ ਲਿਓ ਜਿਹੜੇ ਸੱਜਣ ਨੂੰ ਉਹਨਾਂ ਤਿੰਨਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ। ਜੇ ਕਿਸੇ ਸੱਜਣ ਨੇ ਤਿੰਨੇ ਲਿਜਾਣੀਆਂ ਨੇ ਜਾਂ ਜੋੜਾ ਲਿਜਾਣਾ
ਉਹ ਜਾਂ ਫਿਰ ਉਹ ਮਾਨ ਕਰ ਦਾਂਗੇ, ਉਹ ਜਿਹਾ ਵੱਧ ਕਰ, ਹਾਂ
ਹੈ, ਉਹ ਜਿਹਾ ਮਾਨਤਾਨ ਕਰ ਦਾਂਗੇ। ਜੇ ਯਾਰ ਕੋਈ ਸੱਜਣ ਤਿੰਨੇ ਇਕੱਠੀਆਂ ਲੈ ਜਾਂਦਾ, ਤੀਹ ਚਾਲੀ ਕਿਲੋਮੀਟਰ ਤੱਕ ਪਹੁੰਚ ਵੀ ਕਰ ਦਾਂਗੇ।
ਕਰ ਦਾਂਗੇ ਪਹੁੰਚ ਵੀ ਕਰ
ਆ ਚਾਲੀ ਕਿਲੋਮੀਟਰ ਤੱਕ ਪਹੁੰਚ ਵੀ ਕਰਾ ਦਾਂਗੇ, ਕੋਈ ਚੱਕਰ ਨਹੀਂ। ਜੇ ਤਿੰਨੇ ਸੱਜਣ ਕੋਈ ਲੈ ਜਾਂਦਾ ਜਾਂ ਕੋਈ ਜੋੜਾ ਲੈ ਜਾਂਦਾ, ਜੋੜੇ ਦੀ ਵੀ ਕਰ ਦਾਂਗੇ।
ਤਿੰਨੇ ਇਕੱਠੀਆਂ ਲੈਂਦਾ, ਹਾਂ ਹਾਂ ਸੱਠ ਤੱਕ ਵੀ ਕਰ ਦਾਂਗੇ ਵੀਰੇ, ਸੱਠ ਤੱਕ।
ਹੈ ਸੱਠ ਕਿਲੋਮੀਟਰ ਤੱਕ ਵੀ ਕਰ ਦਾਂਗੇ। ਬਾਈ ਦਿਲ ਦਰਿਆ ਹੀ ਗੱਲ ਨਹੀਂ ਕਹਿੰਦਾ, ਪਹੁੰਚ ਵੀ ਕਰ ਦਾਂਗੇ।
ਹਾਂ
ਭਲਵਾਨ ਕਹਿੰਦਾ ਜੇ ਕਿਸੇ ਸੱਜਣ ਨੇ ਦੋ ਲਿਜਾਣੀਆਂ ਨੇ ਜਾਂ ਇਕੱਠੀਆਂ ਤਿੰਨ ਲਿਜਾਣੀਆਂ ਨੇ।
ਹਾਂ
ਬਾਕੀ ਜਿਹੜੇ ਸੱਜਣ ਨੂੰ ਇਹਨਾਂ ਤਿੰਨਾਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਪਿੰਡ ਹੈਗਾ ਮਹਿਲ ਖੁਰਦ, ਤਹਿਸੀਲ ਮਹਿਲ ਕਲਾਂ ਤੇ ਜ਼ਿਲ੍ਹਾ ਆ ਗਿਆ ਸੱਜਣਾ ਨੂੰ ਬਰਨਾਲਾ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ।
ਹੂੰ।
ਧੰਨਵਾਦ ਜੀ।